ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਜੀ, ਹੁਣੇ-ਹੁਣੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪਠਾਨ ਮਾਜਰਾ ਦੀ ਜ਼ਮਾਨਤ ਹੈ ਜਿਹੜੀ ਉਹ ਖਾਰਜ ਹੋ ਗਈ ਹੈ। ਪਠਾਨ ਮਾਜਰਾ ਨੂੰ ਕੋਰਟ ਦੇ ਵੱਲੋਂ ਵੱਡਾ ਝਟਕਾ ਲੱਗ ਚੁੱਕਿਆ, ਕੀ ਕਹਿਣਾ ਚਾਹੋਗੇ?
ਦੇਖੋ, ਹੁਣੇ ਹੀ ਇਹ ਪਟਿਆਲਾ ਦੀ ਅਦਾਲਤ ਤੋਂ ਖਬਰ ਹੈ ਜਿਹੜੀ ਇਹ ਆਈ ਹੈ ਕਿ ਪਠਾਨ ਮਾਜਰਾ ਨੂੰ, ਹਰਮੀਤ ਸਿੰਘ ਪਠਾਨ ਮਾਜਰਾ ਨੇ ਜਿਹੜੀ ਜ਼ਮਾਨਤ ਦੀ ਅਰਜ਼ੀ ਲਾਈ ਸੀ ਸਥਾਨਕ ਅਦਾਲਤ ਦੇ ਵਿੱਚ, ਉਹਨੂੰ ਅਦਾਲਤ ਵੱਲੋਂ ਖਾਰਜ ਕਰ ਦਿੱਤਾ ਗਿਆ। ਇਸ ਤੋਂ ਇਹ ਸਾਫ਼ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਹੁਣ ਉੱਚੀ ਅਦਾਲਤ ਦੇ ਵਿੱਚ ਜਾਣਾ ਪਏਗਾ। ਸੋ ਉਹਨਾਂ ਨੇ ਆਪਣੀ ਜ਼ਮਾਨਤ ਦੀ ਅਰਜ਼ੀ ਲਾਈ ਸੀ ਸੈਸ਼ਨ ਕੋਰਟ ਦੇ ਵਿੱਚ, ਤੇ ਹੁਣ ਇਹ ਵੇਖਦੇ ਹਾਂ ਕਿ ਆਉਂਦੇ ਦਿਨਾਂ ਦੇ ਵਿੱਚ ਉਹ ਕੀ ਐਕਸ਼ਨ ਕਰਦੇ ਨੇ, ਕੀ ਉਹ ਆਪਣੇ ਆਪ ਨੂੰ ਪੁਲਿਸ ਅੱਗੇ ਸਰੈਂਡਰ ਕਰ ਦਿੰਦੇ ਨੇ। ਸਾਨੂੰ ਸਾਰਿਆਂ ਨੂੰ ਪਤਾ ਹੈ ਆਮ ਆਦਮੀ ਪਾਰਟੀ ਦੇ MLA ਨੇ, ਲੇਕਿਨ ਸਰਕਾਰ ਦੇ ਖਿਲਾਫ, ਖਾਸ ਤੌਰ ਤੇ ਦਿੱਲੀ ਦੀ ਲੀਡਰਸ਼ਿਪ ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲ੍ਹਿਆ ਸੀ ਤੇ ਉਹਨਾਂ ਦੀ ਜਿਹੜੀ ਪਤਨੀ ਹੋਣ ਦਾ ਦਾਅਵਾ ਕਰਦੀ ਹੈ ਇੱਕ ਔਰਤ, ਉਹਦੇ ਵੱਲੋਂ ਸ਼ਿਕਾਇਤ ਵੀ ਦਿੱਤੀ ਗਈ ਸੀ ਔਰ ਪਠਾਨ ਮਾਜਰਾ ਦੇ ਉੱਤੇ ਧਾਰਾ 376, 420, 506 ਇੰਡੀਅਨ ਪੀਨਲ ਕੋਡ, ਜਿਹੜਾ ਭਾਰਤੀ ਨਿਆਂ ਸੰਹਿਤਾ ਹੈ, ਉਹਦੇ ਤਹਿਤ ਕੇਸ ਦਰਜ ਕੀਤਾ ਗਿਆ ਸੀ ਸਤੰਬਰ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ। ਔਰ ਤੁਹਾਨੂੰ ਯਾਦ ਹੈ ਕਿ ਉਸ ਤੋਂ ਬਾਅਦ ਉਹ ਹਰਿਆਣੇ ਚਲੇ ਗਏ ਸੀ ਤੇ ਜਿੱਥੇ ਬਾਅਦ ਦੇ ਵਿੱਚ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਅਸੀਂ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਉਹ ਫਰਾਰ ਹੋ ਗਿਆ। ਇਹਦਾ ਮਤਲਬ ਹੈ ਸਤੰਬਰ 2 ਤੋਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਨਾ ਤਾਂ punjab ਦੀ ਪੁਲਿਸ ਫੜ ਸਕੀ ਹੈ, ਸਪੈਸ਼ਲ ਟੀਮਾਂ punjab ਦੀ ਪੁਲਿਸ ਦੀਆਂ ਬਣਾਈਆਂ ਸੀ, ਐਂਟੀ ਗੈਂਗਸਟਰ ਟਾਸਕ ਫੋਰਸ ਦੇ ਅਫਸਰਾਂ ਨੂੰ ਜ਼ਿੰਮਾ ਦਿੱਤਾ ਗਿਆ ਸੀ ਵੀ ਕਿਤੋਂ ਵੀ ਲੱਭ ਕੇ ਲਿਆਓ ਹਰਮੀਤ ਸਿੰਘ ਪਠਾਨ ਮਾਜਰਾ ਨੂੰ। ਯੂਪੀ 'ਚ, ਹਰਿਆਣੇ 'ਚ, ਦੇਸ਼ ਦੇ ਕਈ ਹਿੱਸਿਆਂ 'ਚ ਪੁਲਿਸ ਦੀਆਂ ਟੀਮਾਂ ਲਗਾਤਾਰ ਪਠਾਨ ਮਾਜਰਾ ਦੀ ਭਾਲ ਕਰਦੀਆਂ ਰਹੀਆਂ ਨੇ। ਪਰ ਮੈਂ ਅੱਗੇ ਵੀ ਇੱਕ ਦਿਨ ਖਦਸ਼ਾ ਪ੍ਰਗਟ ਕੀਤਾ ਸੀ ਕਿ ਕਿਤੇ ਨਾ ਕਿਤੇ ਪਠਾਨ ਮਾਜਰਾ ਨੂੰ ਜਿਹੜੀ ਪੋਲੀਟੀਕਲ ਸ਼ਰਨ ਮਿਲੀ ਹੋਣੀ ਹੈ ਮੁਲਕ ਦੇ ਵਿੱਚ ਕਿਸੇ ਹੋਰ ਸਰਕਾਰ ਵੱਲੋਂ, ਇਹ ਸੰਭਵ ਹੈ, ਇਸ ਕਰਕੇ ਉਹ ਹੱਥ ਨਹੀਂ ਆ ਰਿਹਾ ਕਿਸੇ ਦੇ ਵੀ। ਪਰ ਕਿਉਂਕਿ ਰੇਪ ਦਾ ਪਰਚਾ ਹੈ, ਵੱਡਾ ਕੇਸ ਹੈ, ਪਠਾਨ ਮਾਜਰਾ ਨੇ ਖੁਦ ਆਪਣੇ ਆਪ ਨੂੰ ਸਰੈਂਡਰ ਨਹੀਂ ਕੀਤਾ, ਹੁਣ ਉਹਦੀ ਜ਼ਮਾਨਤ ਪਟਿਆਲਾ ਦੀ ਅਦਾਲਤ ਦੇ ਵਿੱਚੋਂ ਖਾਰਜ ਹੋਈ ਹੈ। ਉਹਨਾਂ ਦੇ ਵਕੀਲਾਂ ਨੇ ਡਿਫੈਂਡ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਇਸ ਪੂਰੇ ਮਾਮਲੇ ਦੇ ਵਿੱਚ ਆਪਣੇ ਤਰਕ ਦਿੱਤੇ, ਲੇਕਿਨ ਅਖੀਰ 'ਚ ਅਦਾਲਤ ਨੇ ਉਹਨਾਂ ਦੀ ਜ਼ਮਾਨਤ ਖਾਰਜ ਕਰ ਦਿੱਤੀ। ਮੈਨੂੰ ਲੱਗਦਾ ਹੁਣ ਪਠਾਨ ਮਾਜਰਾ ਕੋਲੇ, ਹਰਮੀਤ ਪਠਾਨ ਮਾਜਰਾ ਕੋਲੇ ਜਾਂ ਤਾਂ ਉਹ ਉੱਪਰਲੀਆਂ ਅਦਾਲਤਾਂ 'ਚ ਜਾਊਗਾ, ਹਾਈ ਕੋਰਟ ਜਾਊਗਾ, ਸੁਪਰੀਮ ਕੋਰਟ ਜਾਊਗਾ, ਪਰ ਮੈਨੂੰ ਇਹ ਲੱਗਦਾ ਕਿ ਉਹਨੂੰ ਇਸ ਤਰ੍ਹਾਂ ਦੇ ਮਾਮਲੇ 'ਚ ਜ਼ਮਾਨਤ ਮਿਲਣੀ ਔਖੀ ਲੱਗਦੀ ਹੈ।
ਔਰ ਅਗਰ ਉਹਨੂੰ ਜ਼ਮਾਨਤ ਨਹੀਂ ਮਿਲਦੀ ਤੇ ਫਿਰ ਚੰਗੀ ਗੱਲ ਹੈ ਕਿ ਉਹ ਕੋਰਟ ਆਫ ਲਾਅ 'ਚ ਆਵੇ, ਅਦਾਲਤ 'ਚ ਆਵੇ, ਆਪਣੇ ਆਪ ਨੂੰ ਸਰੈਂਡਰ ਕਰੇ। ਅਗਰ 2, 4, 3 ਮਹੀਨੇ ਅੰਦਰ ਵੀ ਰਹਿਣਾ ਪੈ ਜੇ, ਜਿਸ ਤਰ੍ਹਾਂ ਦਾ ਉਹਦੇ ਤੇ ਕੇਸ ਹੈ, ਤੇ ਉਹਦੇ ਨਾਲ ਉਹ ਅਦਾਲਤ ਦੇ ਵਿੱਚ ਆ ਕੇ ਆਪਣੇ ਆਪ ਨੂੰ ਸਰੈਂਡਰ ਕਰਕੇ ਆਪਣੇ ਵਕੀਲਾਂ ਦੇ ਜ਼ਰੀਏ ਆਪਣਾ ਪੱਖ ਜ਼ਿਆਦਾ ਚੰਗੇ ਤਰੀਕੇ ਨਾਲ ਪੇਸ਼ ਕਰ ਸਕਦਾ ਹੈ। ਪਰ ਜੇਲ੍ਹ ਜੇਲ੍ਹ ਹੁੰਦੀ ਹੈ, ਇਸ ਕਰਕੇ ਪੋਲੀਟੀਕਲ ਲੀਡਰ ਨੇ ਜਿਹੜੇ, ਉਹਨਾਂ ਨੂੰ ਆਦਤ ਨਹੀਂ ਹੁੰਦੀ ਜੇਲ੍ਹ 'ਚ ਰਹਿਣ ਦੀ, ਬਹੁਤੀ ਵਾਰੀ ਉਹ ਘਬਰਾਉਂਦੇ ਨੇ। ਹਾਲਾਂਕਿ ਉਹਨਾਂ ਦੀ ਪਤਨੀ ਦਾ ਹੁਣ ਟ੍ਰੀਟਮੈਂਟ ਹੋ ਰਿਹਾ। ਉਹਨਾਂ ਨੇ ਵੀਡੀਓ ਪਾਈ ਸੀ ਕਿ ਮੇਰੇ ਬੱਚਿਆਂ ਨੂੰ ਪੁਲਿਸ ਤੰਗ ਕਰ ਰਹੀ ਹੈ, ਮੇਰੀ ਪਤਨੀ ਦਾ ਇਲਾਜ ਨਹੀਂ ਹੋ ਰਿਹਾ, ਉਹਨਾਂ ਨੂੰ ਇੱਕ ਤਰੀਕੇ ਨਾਲ ਘਰ 'ਚ ਨਜ਼ਰਬੰਦ ਕੀਤਾ ਹੈ। ਲੇਕਿਨ ਹੁਣ ਇਸ ਤਰੀਕੇ ਦੀਆਂ ਗੱਲਾਂ ਨਹੀਂ ਆ ਰਹੀਆਂ ਜਦੋਂ ਦੀ ਪਠਾਨ ਮਾਜਰਾ ਨੇ ਵੀਡੀਓ ਜਾਰੀ ਕੀਤੀ ਸੀ। 2-3 ਵੀਡੀਓ ਪਠਾਨ ਮਾਜਰਾ ਜਾਰੀ ਕਰ ਚੁੱਕਿਆ ਹੈ। ਇੱਕ ਵੀਡੀਓ ਦੇ ਵਿੱਚ ਤਾਂ ਉਹ ਪ੍ਰਸ਼ਾਸਨ, ਸਰਕਾਰ ਦੇ ਪ੍ਰਤੀ ਕਾਫੀ ਨਾਰਾਜ਼ ਸੀ ਔਰ ਉਹਨਾਂ ਨੇ ਬੜਾ ਕੌੜਾ ਸ਼ਬਦ ਵੀ ਵਰਤਿਆ ਸੀ।
ਜੀ
ਪਰ ਹੁਣ ਇਹ ਵੀ ਸੰਭਾਵਨਾ ਹੈ ਕਿ ਪਠਾਨ ਮਾਜਰਾ ਆਪਣੇ ਆਪ ਨੂੰ ਸਰੈਂਡਰ ਕਰੇ ਔਰ ਅਗਰ ਉਹ ਆਪਣੇ ਆਪ ਨੂੰ ਸਰੈਂਡਰ ਕਰਦਾ ਹੈ ਤੇ ਇਹ ਫਿਰ ਬੜਾ ਦਿਲਚਸਪ ਰਹੇਗਾ ਦੇਖਣਾ। ਪਰ ਆਮ ਆਦਮੀ ਪਾਰਟੀ 'ਚ ਜਿਹੜੀ ਹਰਮੀਤ ਸਿੰਘ ਪਠਾਨ ਮਾਜਰਾ ਦੀ ਜਿਹੜੀ ਪੋਜੀਸ਼ਨ ਸੀ ਬਤੌਰ ਇੱਕ ਧਾਕੜ ਤੇ ਵੱਡੇ ਆਗੂ, ਉਹ ਹੁਣ ਨਹੀਂ ਰਹੀ।
ਜੀ
ਹੜ੍ਹਾਂ ਦੇ ਦਿਨਾਂ 'ਚ ਪਠਾਨ ਮਾਜਰਾ ਨੇ ਸਫਾਈ ਨੂੰ ਲੈ ਕੇ ਆਪਣੀ ਸਰਕਾਰ ਖਿਲਾਫ ਮੋਰਚਾ ਖੋਲ੍ਹਿਆ ਸੀ ਤੇ ਕ੍ਰਿਸ਼ਨ ਕੁਮਾਰ ਦੇ ਖਿਲਾਫ ਵੀ ਉਹਨਾਂ ਨੇ ਕਿਹਾ ਸੀ ਕਿ ਸਾਡੀ ਗੱਲ ਨਹੀਂ ਸੁਣੀ ਗਈ, ਵਕਤ ਰਹਿੰਦੇ ਘੱਗਰ ਸਾਫ਼ ਨਹੀਂ ਕਰਾਈ ਗਈ, ਔਰ ਖੂਬ ਬੋਲੇ ਉਹ ਦਿੱਲੀ ਵਾਲਿਆਂ ਦੇ ਬਾਰੇ ਵੀ, ਔਰ ਭਗਵੰਤ ਮਾਨ ਨੂੰ ਕਹਿੰਦੇ ਰਹੇ ਵੀ ਤੁਸੀਂ ਸਟੈਂਡ ਲਓ, ਬਹੁਤ ਐਮਐਲਏ ਤੁਹਾਡੇ ਨਾਲ ਹੈ, ਤੁਸੀਂ ਦਿੱਲੀ ਅੱਗੇ ਨਾ ਝੁਕੋ। ਪਰ ਭਗਵੰਤ ਮਾਨ ਨੇ ਸਾਫ਼ ਕਿਹਾ ਸੀ ਕਿ ਜਿਹੜਾ ਵੀ ਲੀਡਰ ਪਾਰਟੀ ਦੇ ਪ੍ਰੋਟੋਕੋਲ ਨੂੰ ਤੋੜੇਗਾ ਜਾਂ ਜਿਹਦੇ ਤੇ ਕੋਈ ਗੰਭੀਰ ਇਲਜ਼ਾਮ ਆਉਣਗੇ, ਆਮ ਆਦਮੀ ਪਾਰਟੀ ਉਹਨੂੰ ਪਿੱਛੇ ਕਰ ਦਿੰਦੀ ਹੈ। ਸੋ ਭਗਵੰਤ ਮਾਨ ਦਾ ਸਟੈਂਡ ਬੜਾ ਸਾਫ਼ ਸੀ। ਸੋ ਕਹਿੰਦੇ ਨੇ ਰਿਸ਼ਤੇ 'ਚ ਫੁੱਫੜ ਹੈ, ਪਰ ਫੁੱਫੜ ਨੇ ਦਿੱਲੀ ਦੇ ਪ੍ਰਤੀ ਜਿਸ ਤਰੀਕੇ ਦਾ ਸਟੈਂਡ ਲਿਆ ਸੀ, ਸ਼ਾਇਦ ਭਗਵੰਤ ਮਾਨ ਨੂੰ ਵੀ ਉਹ ਸਟੈਂਡ ਪਸੰਦ ਨਹੀਂ ਆਇਆ। ਬਾਕੀ ਵੇਖਦੇ ਹਾਂ ਹਰਮੀਤ ਪਠਾਨ ਮਾਜਰਾ ਕੀ ਹੁਣ ਸਰੈਂਡਰ ਕਰਦਾ ਹੈ ਜਾਂ ਉੱਪਰਲੀ ਅਦਾਲਤ 'ਚ ਜਾਂਦਾ।
ਜੀ। ਸੋ ਡੱਲਾ ਜੀ, ਅੱਗੇ ਗੱਲ ਕਰੀਏ ਤਾਂ ਪੁਨਰ ਸੁਰਜੀਤ akali dal ਦੀ, ਤਾਂ ਪੁਨਰ ਸੁਰਜੀਤ akali dal ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਨਵੇਂ ਅਹੁਦੇਦਾਰ ਭਰਤੀ ਕੀਤੇ ਜਾ ਰਹੇ ਨੇ, ਸ਼ਾਮਲ ਕੀਤੇ ਜਾ ਰਹੇ ਨੇ, ਜਿਵੇਂ ਕਿ ਮਨਪ੍ਰੀਤ ਇਆਲੀ ਹੋ ਗਏ, ਸੰਤਾ ਸਿੰਘ ਮਹਿਤਪੁਰੀ ਹੋ ਗਏ, ਇਕਬਾਲ ਸਿੰਘ ਝੁੰਦਾ ਹੋ ਗਏ, ਗੁਰਪ੍ਰਤਾਪ ਸਿੰਘ ਵਡਾਲਾ ਹੋ ਗਏ। ਕਰਿਓ ਵਿਸ਼ਲੇਸ਼ਣ ਡੱਲਾ ਜੀ ਸਾਂਝਾ ਇਹ ਵੀ।
ਦੇਖੋ, ਇਹ ਬੜੇ ਸਵਾਲ ਖੜੇ ਹੁੰਦੇ ਸੀ ਕਿ ਪੁਨਰ ਸੁਰਜੀਤ akali dal ਦੇ ਵਿੱਚ ਜਦੋਂ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ ਤਾਂ ਕੀ ਬਣੂਗਾ। ਬਹੁਤ ਸਾਰੇ ਪੱਤਰਕਾਰ, ਬਹੁਤ ਸਾਰੇ ਬੁੱਧੀਜੀਵੀ ਔਰ ਪੁਨਰ ਸੁਰਜੀਤ akali dal ਦੇ ਬਹੁਤ ਸਾਰੇ ਵਿਰੋਧੀ, ਉਹਨਾਂ ਦਾ ਇਹ ਕਹਿਣਾ ਸੀ ਕਿ ਇਹ ਅਹੁਦੇਦਾਰੀਆਂ ਦੀ ਵੰਡ ਨੂੰ ਲੈ ਕੇ ਲੜ ਪੈਣਗੇ, ਖਿੰਡ ਜਾਣਗੇ। ਲੇਕਿਨ ਅਜਿਹਾ ਨਹੀਂ ਹੋਇਆ। ਜਦੋਂ ਪੰਜ ਮੈਂਬਰੀ ਕਮੇਟੀ ਸੀ, ਉਦੋਂ ਇਹ ਗੱਲਾਂ ਆਉਂਦੀਆਂ ਸੀ ਵੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਵੰਡੇ ਜਾਣਗੇ, ਖਿੰਡ ਜਾਣਗੇ। ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ 7 ਮੈਂਬਰੀ ਕਮੇਟੀ ਦਾ, ਪਰ 5 ਮੈਂਬਰ ਖੜੇ ਰਹੇ।
ਪ੍ਰੋਫੈਸਰ ਜਿਹੜੇ ਪੁਰਾਣੇ ਸਾਡੇ ਐਸਜੀਪੀਸੀ ਦੇ ਪ੍ਰਧਾਨ ਸੀ ਬਡੂੰਗਰ ਸਾਹਿਬ, ਕਿਰਪਾਲ ਸਿੰਘ ਬਡੂੰਗਰ ਔਰ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਐਸਜੀਪੀਸੀ ਦੇ ਪ੍ਰਧਾਨ, ਸਿਰਫ ਉਹਨਾਂ ਨੇ ਅਸਤੀਫਾ ਦਿੱਤਾ ਸੀ 7 ਮੈਂਬਰੀ ਕਮੇਟੀ ਤੋਂ। 5 ਮੈਂਬਰੀ ਕਮੇਟੀ ਡਟੀ ਰਹੀ। ਔਰ ਹੁਣ giani harpreet singh ਨੇ ਬਹੁਤ ਸੁਚੱਜੇ ਢੰਗ ਦੇ ਨਾਲ ਜਿਹੜਾ ਵਿਸਥਾਰ ਕੀਤਾ ਅਹੁਦੇਦਾਰੀਆਂ ਦਾ shiromani akali dal ਪੁਨਰ ਸੁਰਜੀਤ ਦੇ ਵਿੱਚ। ਔਰ ਤੁਸੀਂ ਵੇਖੋ ਵੱਡੀਆਂ ਵੱਡੀਆਂ sikh ਸ਼ਖਸੀਅਤਾਂ ਨੂੰ ਸਰਪ੍ਰਸਤ ਬਣਾਇਆ ਗਿਆ। ਸੋ ਬਾਬਾ ਸਰਬਜੋਤ ਸਿੰਘ ਬੇਦੀ, ਬਾਬਾ ਸੇਵਾ ਸਿੰਘ ਰਾਮਪੁਰ ਖੇੜਾ, ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਤੇ ਸਰਦਾਰ ਰਵੀਇੰਦਰ ਸਿੰਘ, ਇਹ ਪਾਰਟੀ ਦੇ ਸਰਪ੍ਰਸਤ ਬਣਾ ਦਿੱਤੇ ਗਏ ਨੇ। ਔਰ ਕਈ ਵੱਡੇ ਆਗੂਆਂ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ। ਗੋਬਿੰਦ ਸਿੰਘ ਲੌਂਗੋਵਾਲ ਸਾਬਕਾ ਪ੍ਰਧਾਨ ਨੇ ਐਸਜੀਪੀਸੀ ਦੇ, ਸਾਬਕਾ ਮੰਤਰੀ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਇਹ ਆਪ ਦੇ ਵੀ ਕਨਵੀਨਰ ਸੀ। ਸਾਬਕਾ ਮੰਤਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ sukhbir badal ਦੇ ਰਿਸ਼ਤੇਦਾਰ ਨੇ। ਮਨਪ੍ਰੀਤ ਸਿੰਘ ਇਆਲੀ ਜਿਹੜੇ ਵਿਧਾਇਕ ਦਲ ਦੇ akali dal ਦੇ ਆਗੂ ਨੇ ਵਿਧਾਨ ਸਭਾ ਦੇ ਵਿੱਚ, ਇਕਬਾਲ ਸਿੰਘ ਝੁੰਦਾ ਔਰ ਗਗਨਦੀਪ ਸਿੰਘ ਬਰਨਾਲਾ ਸੁਰਜੀਤ ਸਿੰਘ ਬਰਨਾਲਾ ਦੇ ਪੁੱਤਰ ਨੇ ਔਰ ਸਾਬਕਾ ਜਥੇਦਾਰ ਨੇ, ਐਸਜੀਪੀਸੀ ਦੇ ਮੈਂਬਰ ਨੇ ਜਥੇਦਾਰ ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ, ਇਹ ਬੜੇ ਮਸ਼ਹੂਰ ਵਿਅਕਤੀ ਨੇ। ਐਸਜੀਪੀਸੀ ਮੈਂਬਰ ਭਾਈ ਮਨਜੀਤ ਸਿੰਘ, ਇਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਬਣਾ ਕੇ ਪੁਨਰ ਸੁਰਜੀਤ akali dal ਨੂੰ giani harpreet singh ਨੇ ਜ਼ਿੰਮੇਵਾਰੀ ਦਿੱਤੀ ਹੈ। ਔਰ ਮੀਤ ਪ੍ਰਧਾਨ ਵੀ ਬੜੇ ਕਾਬਲ ਵਿਅਕਤੀ ਬਣਾਏ ਗਏ ਨੇ। ਸੰਤਾ ਸਿੰਘ ਉਮੈਦਪੁਰ ਬੜੇ ਸਿਆਣੇ ਲੀਡਰ ਨੇ, 5 ਮੈਂਬਰੀ ਕਮੇਟੀ ਦੇ ਮੈਂਬਰ ਰਹੇ ਨੇ। ਸਾਬਕਾ ਮੰਤਰੀ ਸਰਵਨ ਸਿੰਘ ਫਿਲੌਰ, ਉਹਨਾਂ ਨੂੰ ਬਣਾਇਆ ਗਿਆ ਮੀਤ ਪ੍ਰਧਾਨ। ਸਰਬਜੀਤ ਸਿੰਘ ਡੋਮਵਾਲੀ ਨੂੰ ਬਣਾਇਆ ਗਿਆ। ਜਥੇਦਾਰ ਮਹਿੰਦਰ ਸਿੰਘ ਹੁਸੈਨਪੁਰ ਨੇ, ਜਥੇਦਾਰ ਜਰਨੈਲ ਸਿੰਘ ਕਰਤਾਰਪੁਰ ਨੇ। ਸਾਬਕਾ ਮੈਂਬਰ ਪਾਰਲੀਮੈਂਟ ਬੀਬੀ ਪਰਮਜੀਤ ਕੌਰ ਗੁਲਸ਼ਨ ਨੂੰ ਮੀਤ ਪ੍ਰਧਾਨ ਬਣਾਇਆ ਗਿਆ। ਸਰਦਾਰ ਮਹਿੰਦਰਪਾਲ ਸਿੰਘ ਬਨਾਕਾ, ਉਹਨਾਂ ਨੂੰ ਵੀ ਬਣਾਇਆ ਗਿਆ। ਇਸੇ ਤਰ੍ਹਾਂ ਜਨਰਲ ਸਕੱਤਰ ਜਿਹੜੇ ਬਣਾਏ ਗਏ ਨੇ, 7-8 ਬਣਾਏ ਗਏ ਨੇ। ਗੁਰਪ੍ਰਤਾਪ ਵਡਾਲਾ ਸਕੱਤਰ ਜਨਰਲ ਨੇ ਔਰ ਜਨਰਲ ਸਕੱਤਰ ਬਰਜਿੰਦਰ ਸਿੰਘ ਮੱਖਣ ਬਰਾੜ ਜਥੇਦਾਰ ਤੋਤਾ ਸਿੰਘ ਦਾ ਪੁੱਤ ਹੈ। ਸਰਦਾਰ ਹਰਿੰਦਰਪਾਲ ਸਿੰਘ ਚੰਦੂ ਮਾਜਰਾ, ਚੰਦੂ ਮਾਜਰੇ ਦਾ ਪੁੱਤ ਹੈ। ਬੀਬੀ ਕਿਰਨਜੀਤ ਕੌਰ ਸਾਬਕਾ ਆਗੂ ਨੇ ਐਸਜੀਪੀਸੀ ਦੇ, ਮਾਸਟਰ ਤਾਰਾ ਸਿੰਘ ਉਹਨਾਂ ਦੇ ਜਿਹੜੇ ਨੇ ਪਰਿਵਾਰ ਦੇ ਮੈਂਬਰ ਨੇ। ਚਰਨਜੀਤ ਸਿੰਘ ਬਰਾੜ ਜਿਹੜੇ ਹੁਣ ਤੱਕ ਮੁੱਖ ਬੁਲਾਰੇ ਦੇ ਤੌਰ ਤੇ ਵੀ ਰਹੇ ਨੇ, ਚਰਨਜੀਤ ਸਿੰਘ ਬਰਾੜ ਨੂੰ ਵੀ ਜਨਰਲ ਸਕੱਤਰ ਬਣਾਤਾ ਗਿਆ, ਤਰੱਕੀ ਮਿਲ ਗਈ। ਸਰਦਾਰ ਜਸਵੀਰ ਸਿੰਘ ਘੁੰਮਣ ਬਣਾਏ ਗਏ ਨੇ, ਗੁਰਜੀਤ ਸਿੰਘ ਤਲਵੰਡੀ ਨੂੰ ਬਣਾਇਆ ਗਿਆ, ਯੁਵਰਾਜ ਸਿੰਘ ਤੇ ਸਰਦਾਰ ਭਰਪੂਰ ਸਿੰਘ ਧਾਂਦਰਾ, ਸੋ ਇਹਨਾਂ ਨੂੰ ਵੀ ਬਣਾ ਦਿੱਤਾ ਗਿਆ ਹੈ ਜਨਰਲ ਸਕੱਤਰ। ਔਰ ਜਥੇਬੰਦਕ ਸਕੱਤਰ ਵੱਲੋਂ ਵੀ ਅਹਿਮ ਨਿਯੁਕਤੀਆਂ ਕੀਤੀਆਂ ਗਈਆਂ ਨੇ। ਮਹਿੰਦਰ ਸਿੰਘ himachal ਪ੍ਰਦੇਸ਼ ਤੋਂ ਐਸਜੀਪੀਸੀ ਮੈਂਬਰ ਨੇ, ਸਤਵਿੰਦਰ ਸਿੰਘ ਟੌਹੜਾ ਉਹ ਬਣਾਏ ਗਏ ਨੇ। ਸੁਖਵਿੰਦਰ ਸਿੰਘ ਔਲਖ ਸਾਬਕਾ ਐਮਐਲਏ ਨੇ, ਦਵਿੰਦਰ ਸਿੰਘ ਸੇਖੋਂ ਨੇ, ਕਰਨ ਸਿੰਘ ਡੀਟੀਓ ਨੇ, ਜਥੇਬੰਦਕ ਸਕੱਤਰ ਤੇ ਅਜੇਪਾਲ ਸਿੰਘ ਮੀਰਾਂਕੋਟ ਦੀ ਨਿਯੁਕਤੀ। ਸੋ ਜਿਹੜੇ ਇਹ ਗੱਲਾਂ ਕੀਤੀਆਂ ਜਾਂਦੀਆਂ ਸੀ ਵੀ ਪੁਨਰ ਸੁਰਜੀਤ akali dal ਵੱਡੇ ਵੱਡੇ ਲੀਡਰਾਂ ਨੂੰ ਕਿਵੇਂ ਸੈੱਟ ਕਰੂਗਾ, ਪ੍ਰੋਫੈਸਰ ਚੰਦੂ ਮਾਜਰਾ। ਹੁਣ ਕਿਉਂਕਿ ਜਿਸ ਤਰੀਕੇ ਦਾ ਮਨਪ੍ਰੀਤ ਇਆਲੀ ਨੇ ਸੰਵਿਧਾਨ ਬਣਾਇਆ ਸੀ, ਪੰਜ ਮੈਂਬਰੀ ਕਮੇਟੀ ਨੇ ਸੰਵਿਧਾਨ ਬਣਾਇਆ ਸੀ, ਝੁੰਦਾ ਸਾਹਿਬ ਨੇ, ਉਮੈਦਪੁਰੀ ਨੇ, ਵਡਾਲਾ ਸਾਹਿਬ ਨੇ, ਬੀਬੀ ਸਤਵੰਤ ਨੇ, ਇਆਲੀ ਨੇ, ਸਾਰਿਆਂ ਨੇ, ਕਿ ਇੱਕ ਪਰਿਵਾਰ ਇੱਕ ਅਹੁਦਾ, ਇਹ ਨਹੀਂ ਵੀ ਪੁੱਤ ਐਮਪੀ ਤੇ ਜਵਾਕ ਐਮਐਲਏ, ਫੇਰ ਤਾਂ ਇਹ ਦੂਜਾ akali dal ਹੀ ਬਣ ਜਾਣਾ ਸੀ ਪੁਰਾਣਾ। ਸੋ ਜਦੋਂ ਪੁਨਰ ਸੁਰਜੀਤ ਕੀਤਾ ਹੈ ਵੀ ਹੁਣ ਪੁੱਤ ਨੂੰ ਮੌਕਾ ਮਿਲ ਗਿਆ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਵੀ, ਹਰਿੰਦਰ ਸਿੰਘ ਚੰਦੂ ਮਾਜਰਾ, ਅਗਲੀ ਜਨਰੇਸ਼ਨ, ਕਿਉਂਕਿ ਨਵੀਂ ਲੀਡਰਸ਼ਿਪ ਡਿਵੈਲਪ ਕਰਨੀ ਹੈ, ਸਾਬਕਾ ਐਮਐਲਏ ਹੈ, ਉਹਨੂੰ ਮੌਕਾ ਮਿਲ ਗਿਆ ਜਨਰਲ ਸਕੱਤਰ ਦੇ ਤੌਰ ਤੇ। ਇੱਦਾਂ ਹੀ ਬਹੁਤ ਸਾਰੇ ਲੀਡਰ ਨੇ। ਮਨਪ੍ਰੀਤ ਸਿੰਘ ਇਆਲੀ ਸੀਨੀਅਰ ਮੀਤ ਪ੍ਰਧਾਨ ਬਣਾਏ ਗਏ ਨੇ। ਮਨਪ੍ਰੀਤ ਇਆਲੀ ਤਾਂ ਤਿੰਨ ਵਾਰ ਦਾ ਐਮਐਲਏ ਹੈ ਨਾ। ਜਿਹੜਾ ਇਹ ਪੁਨਰ ਸੁਰਜੀਤ akali dal ਹੈ, ਮੈਨੂੰ ਲੱਗਦਾ ਮੌਜੂਦਾ ਸਮੇਂ ਦੇ ਵਿੱਚ ਚੰਦੂ ਮਾਜਰਾ ਸਾਹਿਬ ਤਜਰਬੇਕਾਰ ਨੇ, ਮਨਪ੍ਰੀਤ ਇਆਲੀ ਬਹੁਤ ਤਜਰਬੇਕਾਰ ਹੈ, ਗੁਰਪ੍ਰਤਾਪ ਵਡਾਲਾ ਵੀ ਤਜਰਬੇਕਾਰ ਹੈ। ਸੋ ਕਾਫੀ ਤਜਰਬੇਕਾਰ ਲੀਡਰ ਸਾਬਕਾ ਮੰਤਰੀ ਨੇ ਆਪਣੇ, ਜਿਹੜੇ ਪਟਿਆਲੇ ਵਾਲੇ ਨੇ ਰਖੜਾ ਸਾਹਿਬ, ਉਹ ਵੀ ਬੜੇ ਤਜਰਬੇਕਾਰ ਨੇ। ਸੋ ਪੁਨਰ ਸੁਰਜੀਤ akali dal ਨੂੰ ਜਿਵੇਂ ਕਮਜ਼ੋਰ ਸਮਝਿਆ ਜਾ ਰਿਹਾ ਸੀ ਕਿਸੇ ਵੇਲੇ ਕਿ ਇਹ ਲੀਡਰਸ਼ਿਪ ਕਿਵੇਂ ਬਣਾਉਣਗੇ, ਉਦੋਂ ਪਤਾ ਲੱਗੂਗਾ ਜਦੋਂ ਲੀਡਰ ਚੁਣਨਗੇ। ਸੋ ਲਓ ਜੀ, ਇਹਨਾਂ ਨੇ ਆਪਣੀ ਕਾਰਜਕਾਰਨੀ ਵੀ ਬਣਾ ਲਈ, ਜਨਰਲ ਸਕੱਤਰ, ਸੰਗਠਨ ਅਹੁਦੇਦਾਰ ਬਣਾਤਾ, ਬਰਾਲੇ ਬਰਨਾ ਇਹਨਾਂ ਨੇ ਆਪਣੇ ਜਿਹੜੇ ਨੇ ਬੁਲਾਰੇ ਨਿਯੁਕਤ ਕਰਤੇ, ਟੈਲੀਵਿਜ਼ਨਾਂ ਦੇ ਪੈਨਲ ਨਿਯੁਕਤ ਕਰਤੇ। ਕੰਮ ਤਾਂ ਕਰਤਾ giani harpreet singh ਦੀ ਅਗਵਾਈ ਦੇ ਵਿੱਚ ਪੁਨਰ ਸੁਰਜੀਤ akali dal ਨੇ ਚੰਗਾ। ਹੁਣ ਗੱਲ ਰਹਿ ਗਈ ਮੁੱਦਿਆਂ ਦੀ ਲੜਾਈ। ਹਜੇ ਤੱਕ ਮੁੱਦਿਆਂ ਦੇ ਉੱਤੇ ਵੱਡੀ ਲੜਾਈ giani harpreet singh ਲੜ ਰਹੇ ਨੇ। ਹੁਣ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਦੇਰ ਸਵੇਰ ਚ ਅਫੀਸ਼ੀਅਲੀ ਸਮਰਥਨ ਕਰ ਦਿੱਤਾ ਜਾਣਾ ਹੈ ਮਨਦੀਪ singh ਦਾ, ਮਾਫ ਕਰਨਾ, ਜਿਹੜਾ ਮਨਦੀਪ singh ਜਿਹੜੇ ਭਰਾ ਨੇ ਸੰਦੀਪ ਸਿੰਘ ਸਨੀ ਦੇ। ਤੇ ਮੈਨੂੰ ਇਹ ਲੱਗਦਾ ਹੈ ਕਿ ਵਾਰਿਸ punjab ਦੇ panthak ਕੌਂਸਲ ਬੀਬੀ ਸਤਵੰਤ ਕੌਰ ਨੇ ਕੱਲ੍ਹ ਹੀ ਵੱਡਾ ਸਮਰਥਨ, ਖੁੱਲ੍ਹਾ ਸਮਰਥਨ ਦੇ ਦਿੱਤਾ ਸੀ ਸੰਦੀਪ ਸਿੰਘ ਸੰਨੀ ਦੇ ਭਰਾ ਨੂੰ। ਔਰ giani harpreet singh ਵਿਧੀਵਤ ਐਲਾਨ ਕਰਕੇ ਆਪਣੀ 7 ਮੈਂਬਰੀ ਕਮੇਟੀ ਦੀ ਰਿਪੋਰਟ ਤੋਂ ਬਾਅਦ ਮੈਨੂੰ ਲੱਗਦਾ ਹੈ ਤਰਨਤਾਰਨ ਜ਼ਿਮਨੀ ਚੋਣ 'ਚ ਵੀ ਸਰਗਰਮ ਹੋ ਜਾਣਗੇ ਹੁਣ। ਔਰ ਪੁਨਰ ਸੁਰਜੀਤ akali dal ਦੀ ਪੂਰੀ ਲੀਡਰਸ਼ਿਪ ਔਰ ਵਾਰਿਸ punjab ਜਥੇਬੰਦੀ ਦੀ ਲੀਡਰਸ਼ਿਪ ਔਰ panthak ਕੌਂਸਲ, ਇਹ ਵੱਡੀਆਂ ਧਿਰਾਂ ਅਗਰ ਤਰਨਤਾਰਨ ਦੀ ਜ਼ਿਮਨੀ ਚੋਣ ਜਿਤਾ ਗਈਆਂ ਸੰਦੀਪ ਜੀ, ਤੇ ਫਿਰ 27 ਤੋਂ ਪਹਿਲਾਂ ਇਹ ਇੱਕ ਵੱਡੇ ਮੈਂਡੇਟ ਦਾ ਦਾਅਵਾ ਕਰ ਸਕਦੇ ਨੇ, ਲਹਿਰ ਵਾਲੇ ਪਾਸੇ ਅੱਗੇ ਵੱਧ ਸਕਦੇ ਨੇ। ਸੋ ਬਹੁਤ ਹੀ ਦਿਲਚਸਪ ਰਹੂਗਾ ਦੇਖਣਾ ਕਿ ਹੁਣ ਆਉਂਦੇ ਦਿਨਾਂ ਦੇ ਵਿੱਚ ਇਹ ਸੰਗਠਿਤ ਪਾਰਟੀ ਪੁਨਰ ਸੁਰਜੀਤ akali dal ਚੋਣ ਅਭਿਆਨ 'ਚ ਕਿਵੇਂ ਨਿਕਲਦੀ ਹੈ। ਇੱਕ ਤਰ੍ਹਾਂ ਨਾਲ sukhbir singh badal ਵਾਲੇ akali dal ਨੂੰ ਨੈਕ ਟੂ ਨੈਕ ਫਾਈਟ, ਇਹ ਅੰਗਰੇਜ਼ੀ ਦਾ ਸ਼ਬਦ ਹੈ, ਜੇ ਮੈਂ ਪੰਜਾਬੀ 'ਚ ਕਹਿ ਦਿੰਦਾ ਕਿ ਬਰਾਬਰ ਦੀ ਟੱਕਰ। ਸੋ ਗਲ ਫਸਮੀ ਟੱਕਰ ਹੈ ਜਿਹੜੀ ਹੁਣ ਚੋਣਾਂ ਦੇ ਵਿੱਚ ਔਰ politics ਦੇ ਵਿੱਚ ਪੁਨਰ ਸੁਰਜੀਤ akali dal ਦਊਗਾ।
ਜੀ। ਸੋ ਡੱਲਾ ਜੀ, ਅੱਗੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੇ ਵੀ 27 ਦੀਆਂ ਚੋਣਾਂ ਜਿੱਤਣ ਦੇ ਲਈ ਵੱਡਾ ਸਿਆਸੀ ਧਮਾਕਾ ਜਿਹੜਾ ਕਰ ਦਿੱਤਾ ਹੈ। ਇਸ ਦਾ ਵੀ ਪੂਰਾ ਵਿਸ਼ਲੇਸ਼ਣ ਜਿਹੜਾ ਉਹ ਜ਼ਰੂਰ ਸਾਂਝਾ ਕਰਿਓ।
ਦੇਖੋ, ਆਮ ਆਦਮੀ ਪਾਰਟੀ ਹਕੀਕਤ ਦੇ ਵਿੱਚ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੇ ਵੱਡਾ ਸਿਆਸੀ ਧਮਾਕਾ ਕੀਤਾ। ਕੱਲ ਉਹਨਾਂ ਨੇ ਕਿਹਾ ਸੀ 8000 ਟਰਾਂਸਫਾਰਮਰ ਬਦਲਾਂਗੇ, 25,000 ਕਿਲੋਮੀਟਰ ਬਿਜਲੀ ਦੀਆਂ ਤਾਰਾਂ punjab 'ਚ ਬਦਲੀਆਂ ਜਾਣਗੀਆਂ। 25,000 ਕਿਲੋਮੀਟਰ ਤਾਰਾਂ ਬਦਲਣ ਦਾ ਮਤਲਬ ਹੈ ਨਾ ਘਰਾਂ 'ਚ ਨਾ ਪਿੰਡਾਂ 'ਚ ਬਿਜਲੀ ਖਰਾਬ ਜ਼ਿਆਦਾ ਨਹੀਂ ਹੋਊਗੀ। ਇੱਕ ਟਰਾਂਸਮਿਸ਼ਨ ਲਾਸਸ ਹੁੰਦੇ ਨੇ, ਜਦੋਂ ਬਿਜਲੀ ਟਰੈਵਲ ਕਰਦੀ ਹੈ ਨਾ, ਤਾਰਾਂ ਦੇ ਵਿੱਚ ਕਰੰਟ ਆਉਂਦਾ ਜਿਹਨੂੰ ਆਪਾਂ ਕਹਿੰਦੇ ਆ, ਉਹ ਕਰੰਟ ਉੱਡ ਜਾਂਦਾ ਹੈ ਰੈਜ਼ਿਸਟੈਂਸ ਕਰਕੇ, ਵਿਰੋਧ ਕਰਕੇ ਤਾਰਾਂ ਦੇ ਵਿੱਚ ਹੀ। ਜਦੋਂ ਤਾਰਾਂ ਬਹੁਤ ਪੁਰਾਣੀਆਂ ਹੋ ਜਾਂਦੀਆਂ ਨੇ, ਕਿਤੋਂ ਟੁੱਟ ਗਈਆਂ, ਛਿੱਲੀਆਂ ਗਈਆਂ, ਕਿਸੇ ਨੇ ਡੋਰਾਂ ਫਸਾਤੀਆਂ, ਲਾਸਸ, ਕਿਤੋਂ ਲੋਹੇ ਨੂੰ ਟੱਚ ਕਰ ਗਈ ਮਾੜੀ ਮੋਟੀ, ਟਰਾਂਸਮਿਸ਼ਨ ਲਾਸਸ, 25,000 ਕਿਲੋਮੀਟਰ ਤਾਰ ਹਟਣਾ ਚੰਗੀ ਗੱਲ ਹੈ, 8000 ਟਰਾਂਸਫਾਰਮਰ ਨਵੇਂ ਚੰਗੀ ਗੱਲ ਹੈ। ਹੁਣ ਕੱਲ ਬਠਿੰਡੇ 'ਚ, ਅੱਜ 9 ਅਕਤੂਬਰ ਨੂੰ ਬਠਿੰਡੇ 'ਚ ਜਿਹੜਾ ਵੱਡਾ ਐਲਾਨ ਕਰਤਾ, ਭਗਵੰਤ ਮਾਨ ਨਾਲ ਸੀ, ਅਰਵਿੰਦ ਕੇਜਰੀਵਾਲ ਨਾਲ ਸੀ, ਇਹ ਬੜਾ ਦਿਲਚਸਪ ਐਲਾਨ ਕੀਤਾ। ਉਹ ਕਹਿੰਦੇ ਕਿ punjab ਦੇ 3000 ਪਿੰਡਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਖੇਡ ਸਟੇਡੀਅਮ ਬਣਾਏ ਜਾਣਗੇ। ਪਿੰਡ ਕਾਲ ਝਰਾਣੀ 'ਚ ਸਮਾਗਮ ਸੀ, ਉਹਦੇ ਤੋਂ ਸ਼ੁਰੂਆਤ ਕਰਤਾ, ਆਗਾਜ਼ ਕਰਤਾ ਬਣਾਉਣ ਦਾ। ਹੁਣ ਇਹ ਹੈਗਾ ਮਨਪ੍ਰੀਤ ਇਆਲੀ ਦਾ ਮਾਡਲ। ਮਨਪ੍ਰੀਤ ਇਆਲੀ ਨੇ ਆਪਣੇ ਹਲਕੇ 'ਚ 50-60 ਤੋਂ ਵੱਧ ਖੇਡ ਗਰਾਊਂਡਾਂ ਬਣਾਈਆਂ ਸੀ ਔਰ ਅੱਜ ਮਨਪ੍ਰੀਤ ਇਆਲੀ ਦੀਆਂ ਉਹਨਾਂ ਖੇਡ ਗਰਾਊਂਡਾਂ ਤੇ ਲੋਕ ਟੂਰਨਾਮੈਂਟ ਵੀ ਕਰਦੇ, ਬੱਚੇ ਸੈਰ ਵੀ ਕਰਦੇ, ਆਲੇ ਦੁਆਲੇ ਬਜ਼ੁਰਗ ਬਾਪੂ ਮਾਵਾਂ ਬੱਚੇ ਖੇਡਦੇ ਨੇ, ਕਬੱਡੀ ਹੁੰਦੀ ਹੈ, ਹਾਕੀ ਹੁੰਦੀ ਹੈ, ਕ੍ਰਿਕਟ ਹੁੰਦੀ ਹੈ, ਫੁੱਟਬਾਲ ਹੁੰਦੀ ਹੈ। ਖੇਡ ਸਟੇਡੀਅਮ 70 ਬਣਾਤੇ, ਲਗਭਗ 60-70 ਮਨਪ੍ਰੀਤ ਇਆਲੀ ਨੇ ਇੱਕ ਵਿਧਾਨ ਸਭਾ 'ਚ। ਔਰ ਹੁਣ ਆਮ ਆਦਮੀ ਪਾਰਟੀ ਨੇ ਟੀਚਾ ਰੱਖਿਆ ਹੈ ਕਿ punjab ਦੇ 3000 ਪਿੰਡਾਂ 'ਚ ਖੇਡ ਸਟੇਡੀਅਮ ਬਣਾਉਣੇ ਨੇ। ਉਂਝ ਤਾਂ sukhbir badal ਸਮੇਂ ਵੀ ਖੇਡ ਕਿੱਟਾਂ ਵੰਡੀਆਂ ਗਈਆਂ, ਕਾਂਗਰਸ ਦੀ ਸਰਕਾਰ ਵੇਲੇ ਵੀ ਤੁਹਾਨੂੰ ਯਾਦ ਹੋਣਾ ਖੇਡ ਕਿੱਟਾਂ ਵੰਡੀਆਂ ਗਈਆਂ ਸੀ, ਪਰ ਹਕੀਕਤ ਇਹ ਹੈ ਕਿ ਅਗਰ ਗਰਾਊਂਡ ਬਣ ਜਾਣ, ਖੇਡ ਕਿੱਟਾਂ ਕੰਮ ਤਾਂ ਆਉਂਦੀਆਂ ਨੇ। ਹੁਣ 3000 ਖੇਡ ਕਿੱਟਾਂ, 3000 ਖੇਡ ਮੈਦਾਨ ਆਮ ਆਦਮੀ ਪਾਰਟੀ ਦੀ ਸਰਕਾਰ ਦਾਅਵਾ ਕਰਦੀ ਹੈ ਔਰ ਅਰਵਿੰਦ ਕੇਜਰੀਵਾਲ ਔਰ ਮੁੱਖ ਮੰਤਰੀ ਭਗਵੰਤ ਮਾਨ, ਇਹਨਾਂ ਦੋਨਾਂ ਨੇ ਇਸ ਗੱਲ ਦਾ ਐਲਾਨ ਕੀਤਾ। ਹੁਣ ਮਨਦੀਪ ਜੀ, ਦੇਖਣ ਵਾਲੀ ਗੱਲ ਇੱਥੇ ਇਹ ਰਹੂਗੀ ਕਿ ਇਹ ਜਿਹੜੇ 3000 ਮੈਦਾਨ ਨੇ, 3000 ਪਿੰਡਾਂ 'ਚ ਇੱਕ ਇੱਕ ਮੈਦਾਨ ਬਣਨਾ ਹੈ, ਅਗਲੇ ਸਵਾ ਸਾਲ 'ਚ ਪੂਰਾ ਕਰ ਦੇਣਗੇ ਬਸ। ਅਗਰ ਤਾਂ ਪੋਲੀਟੀਕਲ ਤੌਰ ਤੇ ਆਮ ਆਦਮੀ ਪਾਰਟੀ 27 'ਚ ਤਕੜਾ ਮੁਕਾਬਲਾ ਦੇਣਾ ਚਾਹੁੰਦੀ ਹੈ, ਅਗਰ 3000 ਪਿੰਡਾਂ 'ਚ ਵੀ ਖੇਡ ਸਟੇਡੀਅਮ ਬਣ ਗਏ ਮਨਦੀਪ ਜੀ, ਇਹਦੇ ਨਾਲ ਬਹੁਤ ਵੱਡੀ ਫਾਈਟ, ਬਹੁਤ ਵੱਡਾ ਮੁਕਾਬਲਾ ਬਣੂਗਾ, ਕਿਉਂਕਿ ਪਿੰਡਾਂ 'ਚ ਸਾਡੇ ਨੌਜਵਾਨਾਂ ਦੀ ਐਨਰਜੀ, ਚੰਗੇ ਪਾਸੇ ਜਾਊਗੀ। ਹੁਣ ਦੇਖੋ, ਕੱਲਾ ਇੱਕ ਮੁੱਦਾ ਨਹੀਂ ਹੁੰਦਾ। ਮੁਹੱਲਾ ਕਲੀਨਿਕ 1000 ਦੇ ਕਰੀਬ ਬਣਾਏ ਹੈ, 55,000 ਨੌਕਰੀਆਂ ਦਾ ਦਾਅਵਾ ਕੀਤਾ ਹੈ। ਕੇਜਰੀਵਾਲ ਸਾਹਿਬ ਨੇ ਹੁਣ ਕਿਹਾ ਵੀ ਅਸੀਂ 4 ਲੱਖ ਪ੍ਰਾਈਵੇਟ ਨੌਕਰੀਆਂ ਦਵਾਵਾਂਗੇ ਮੁੰਡਿਆਂ ਨੂੰ। ਉਹ ਸਰਕਾਰਾਂ ਦੇ ਦਾਅਵੇ ਹੁੰਦੇ ਨੇ ਕਿ ਅਸੀਂ ਸਨਅਤ ਦੇ ਜ਼ਰੀਏ 4 ਲੱਖ ਨੌਕਰੀਆਂ ਦਵਾਂਗੇ, punjab ਸਰਕਾਰ ਸਨਅਤ ਰਾਹੀਂ। ਉਹ 'ਚ ਸਰਕਾਰ ਦੇ ਐਫਰਟ ਤਾਂ ਹੁੰਦੇ ਨੇ, ਪਰ ਉਹ ਐਡਾ ਪ੍ਰਭਾਵੀ ਪ੍ਰੋਗਰਾਮ ਬਣਦਾ ਨਹੀਂ। ਸੋ ਸਰਕਾਰ ਕਹਿੰਦੀ ਅਸੀਂ 4 ਲੱਖ ਨੌਕਰੀਆਂ ਦਵਾਵਾਂਗੇ, ਉਹ ਨੌਕਰੀਆਂ ਆਪ ਵੀ ਲੱਗ ਜਾਂਦੀਆਂ ਨੇ ਪ੍ਰਾਈਵੇਟ ਸੈਕਟਰ ਦੇ ਵਿੱਚ। ਉੱਥੇ ਕੋਈ ਬਹੁਤੀਆਂ ਤਨਖਾਹਾਂ ਵੀ ਨਹੀਂ ਹੁੰਦੀਆਂ ਪ੍ਰਾਈਵੇਟ ਸੈਕਟਰਾਂ ਦੇ ਵਿੱਚ, ਜ਼ਿਆਦਾ ਪੜ੍ਹੇ ਲਿਖੇ ਵੀ ਘੱਟ ਪੈਸੇ ਤੇ ਕੰਮ ਕਰਨ ਨੂੰ ਤਿਆਰ ਹੁੰਦੇ ਨੇ। ਸੋ ਉਹ 4 ਲੱਖ ਨੌਕਰੀਆਂ ਚਲੋ ਫਿਰ ਵੀ ਅਗਰ ਸਰਕਾਰ ਦਵਾਉਂਦੀ ਹੈ ਸਾਰਥਕ ਯਤਨਾਂ ਦੇ ਨਾਲ, ਪਰ ਉਹਨਾਂ ਦਾ ਬਹੁਤ ਵੱਡਾ ਸਿਆਸੀ ਲਾਹਾ ਮਿਲਦਾ ਨਹੀਂ ਹੁੰਦਾ, ਕਿਉਂਕਿ ਇਹ ਗੱਲਾਂ ਘੱਟ ਤੇ ਰਿਜ਼ਲਟ ਘੱਟ ਤੇ ਗੱਲਾਂ ਜ਼ਿਆਦਾ ਹੁੰਦੀਆਂ ਨੇ। ਪਰ ਅਗਰ ਖੇਡ ਮੈਦਾਨ 3000 ਬਣਾਤੇ, ਇਹ ਫਰਕ ਪਾਉਣ ਵਾਲੀ ਗੱਲ ਹੋ ਜਾਂਦੀ ਹੈ। ਹੁਣ ਕੱਲ੍ਹ ਟਰਾਂਸਫਾਰਮਰਾਂ ਦੀ ਗੱਲ ਕਰਤੀ, ਇਸ ਤਰੀਕੇ ਦੇ ਅਭਿਆਨ ਛੇੜ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਵੇਂ 55,000 ਨੌਕਰੀਆਂ ਦਿੱਤੀਆਂ ਨੇ, ਮੁਫਤ ਬਿਜਲੀ ਦੀ ਸਕੀਮ ਹੈ, ਟੇਲਾਂ ਤੱਕ ਪਾਣੀ ਪਹੁੰਚਾਇਆ, ਸਕੂਲਾਂ ਦੇ ਵਿੱਚ ਬਾਥਰੂਮ ਬਣ ਗਏ, ਬਹੁਤ ਸਾਰਿਆਂ 'ਚ ਕਮਰੇ ਬਣ ਗਏ, ਚਾਰ ਦੀਵਾਰੀਆਂ ਹੋ ਗਈਆਂ। ਸੋ ਕੁਝ ਕੰਮ ਗਰਾਊਂਡ ਤੇ ਆਮ ਆਦਮੀ ਪਾਰਟੀ ਨੇ ਕੀਤੇ ਨੇ, ਇਹ ਵੀ ਘੱਟ ਨਹੀਂ ਹੈ। ਪਰ ਹਜੇ ਵੀ ਆਮ ਆਦਮੀ ਪਾਰਟੀ ਲਈ ਜਿਹੜਾ ਵੱਡਾ ਚੈਲੰਜ ਹੈ, ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ 50,000 ਪ੍ਰਤੀ ਏਕੜ ਖੇਤੀ ਦਾ ਮੁਆਵਜ਼ਾ ਦੇਵਾਂਗੇ, ਫਿਰ 40,000 ਤੇ ਆ ਗਏ। ਹੁਣ ਵਿਧਾਨ ਸਭਾ 'ਚ 20,000 ਪ੍ਰਤੀ ਏਕੜ ਦਾ ਕਾਨੂੰਨ ਪਾਸ ਕੀਤਾ ਹੈ, ਉੱਦਣ ਮਤਾ ਪਾਸ ਕੀਤਾ ਹੈ। ਕੀ ਦੀਵਾਲੀ ਤੋਂ ਪਹਿਲਾਂ ਪਹਿਲਾਂ, ਹੁਣ ਦੇਖ ਲਓ ਅਸੀਂ ਪਹੁੰਚ ਗਏ 9 ਅਕਤੂਬਰ 'ਚ, ਤੇ ਕੀ ਦੀਵਾਲੀ ਤੋਂ ਪਹਿਲਾਂ ਚੈੱਕ ਵੰਡਣੇ ਸ਼ੁਰੂ ਹੋ ਜਾਣਗੇ ਵੱਡੇ ਪੱਧਰ ਤੇ, ਜਾਂ ਐਵੇਂ ਖਾਨਾ ਪੂਰਤੀ ਵਾਲੇ 5-7 ਚੈੱਕ ਦੇ ਕੇ ਲਓ ਜੀ ਦੀਵਾਲੀ ਤੋਂ ਪਹਿਲਾਂ ਅਸੀਂ ਸ਼ੁਰੂ ਕਰਤੇ? ਇਹ ਬਹੁਤ ਧਿਆਨ ਦੇਣ ਦੀ ਲੋੜ ਹੈ ਆਮ ਆਦਮੀ ਪਾਰਟੀ ਨੂੰ, ਕਿਉਂਕਿ ਤਰਨ ਤਾਰਨ ਦੀ ਜ਼ਿਮਨੀ ਚੋਣ ਦਾ ਵੀ ਵੱਡਾ ਫਰਕ ਪੈਣਾ 27 ਤੇ। ਅਗਰ ਤਰਨ ਤਾਰਨ ਦੀ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਨਾ ਜਿੱਤ ਸਕੀ, ਫਿਰ ਆਮ ਆਦਮੀ ਪਾਰਟੀ ਇਹ ਮੰਨ ਲਵੇ ਕਿ ਜਿਸ ਤਰ੍ਹਾਂ ਦੇ ਬਦਲਾਅ ਦੀ ਉਮੀਦ punjab ਦੇ ਲੋਕ ਉਹਨਾਂ ਤੋਂ ਕਰਦੇ ਸੀ, ਆਮ ਆਦਮੀ ਪਾਰਟੀ ਉਸ ਤਰ੍ਹਾਂ ਦਾ ਬਦਲਾਅ ਨਹੀਂ ਦੇ ਸਕੀ ਲੋਕਾਂ ਨੂੰ। ਹਜੇ ਸਵਾ ਸਾਲ ਹੈ, ਹਾਲੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਅਗਰ ਆਉਣ ਵਾਲੇ ਸਮੇਂ 'ਚ ਮਹਿਲਾਵਾਂ ਦੇ ਖਾਤੇ 'ਚ ਇਹਨਾਂ ਨੇ ਪੈਸੇ ਪਾਤੇ, ਸ਼ਰਾਬ ਤੇ ਰੇਤੇ ਦੀ ਸਰਕਾਰੀ ਕਾਰਪੋਰੇਸ਼ਨ ਬਣਾ ਦੇਣ, ਤਾਂ ਕਿ ਉੱਥੇ ਵੀ ਸਰਕਾਰੀ ਕਾਰਪੋਰੇਸ਼ਨਾਂ 'ਚ ਸਾਡੇ punjab ਦੇ ਮੁੰਡੇ ਕੁੜੀਆਂ ਨੂੰ ਨੌਕਰੀਆਂ ਮਿਲਣ, ਔਰ ਰੇਤਾ ਮਾਫੀਆ ਕੋਲੋਂ ਬਚ ਕੇ ਸਰਕਾਰੀ ਕਾਰਪੋਰੇਸ਼ਨ ਵੇਚੇ, ਸ਼ਰਾਬ ਸਰਕਾਰੀ ਕਾਰਪੋਰੇਸ਼ਨ ਵੇਚੇ, ਪ੍ਰਾਈਵੇਟ ਠੇਕੇਦਾਰਾਂ ਨੇ ਬੜੇ ਮੁਨਾਫੇ ਕਮਾ ਲਏ। Punjab ਦੀਆਂ ਬੱਸਾਂ, ਸਰਕਾਰੀ ਬੱਸਾਂ ਕਾਮਯਾਬ ਨਹੀਂ, ਘਾਟੇ 'ਚ ਹੈ। ਕਿਉਂ? ਕਿਉਂਕਿ ਸਾਡੇ ਪ੍ਰਾਈਵੇਟ ਬੱਸਾਂ ਵਾਲੇ ਪੈਸੇ ਕਮਾ ਰਹੇ ਆ। haryana himachal 'ਚ ਸਰਕਾਰੀ ਬੱਸਾਂ ਉੱਥੇ ਰੋਡਵੇਜ ਪ੍ਰੋਫਿਟ 'ਚ ਹੈ haryana himachal 'ਚ, ਸਾਡੇ ਘਾਟੇ 'ਚ ਹੈ, ਕਿਉਂਕਿ ਸਾਡੇ ਪ੍ਰਾਈਵੇਟ ਪਾਸੇ ਜ਼ੋਰ ਜ਼ਿਆਦਾ ਹੈ। ਸੋ bhagwant mann ਦੀ ਸਰਕਾਰ ਬਣਾਵੇ ਕਾਨੂੰਨ ਵਿਧਾਨ ਸਭਾ 'ਚ ਕਿ punjab 'ਚ ਅਸੀਂ ਪ੍ਰਾਈਵੇਟ ਬੱਸਾਂ ਸਿਰਫ ਛੋਟੇ ਰੂਟਾਂ 'ਚ ਪਿੰਡਾਂ ਦੇ ਅੰਦਰ ਚੱਲਣ ਦੇਵਾਂਗੇ, ਅਸੀਂ ਸਰਕਾਰੀ ਟਰਾਂਸਪੋਰਟ ਸੈਕਟਰ ਬਣਾਵਾਂਗੇ।
ਔਰ ਕਰੇ punjab ਦੇ ਵਿੱਚ ਪੋਲੀਟੀਕਲ ਪਾਰਟੀਆਂ ਕਰਨ ਐਲਾਨ ਵੀ ਅਸੀਂ punjab ਦੀ ਤਰੱਕੀ ਲਈ ਕੰਮ ਕਰਾਂਗੇ। ਅਸੀਂ ਜਿਹੜੇ ਵੀ ਲੀਡਰ ਆਪਣੀਆਂ ਟਰਾਂਸਪੋਰਟਾਂ ਚਲਾਉਂਦੇ ਨੇ, ਉਹਨਾਂ ਨੂੰ ਕਿਹਾ ਜਾਵੇ ਵੀ ਤੁਸੀਂ ਆਹ ਟਰਾਂਸਪੋਰਟਾਂ ਦਾ ਕੰਮ ਛੱਡ ਕੇ ਆਓ ਜੇ punjab ਦਾ ਭਲਾ ਕਰਨਾ। ਲੋਕਾਂ ਦੇ ਹੋਟਲ ਚੱਲ ਰਹੇ ਨੇ, ਲੋਕਾਂ ਦੀਆਂ ਟਰਾਂਸਪੋਰਟਾਂ ਚੱਲ ਰਹੀਆਂ ਨੇ, ਕਾਮਯਾਬ ਨੇ, ਮਹਿਲ ਬਣ ਰਹੇ ਨੇ। ਸਰਕਾਰੀ ਟਰਾਂਸਪੋਰਟ punjab ਦੀ ਫੇਲ। ਇਹ ਕਰਨਾ ਪੈਣਾ ਆਮ ਆਦਮੀ ਪਾਰਟੀ ਨੂੰ ਅਗਰ 27 ਦੇ ਵਿੱਚ ਆਉਣਾ ਹੈ। ਸਰਕਾਰੀਕਰਨ ਕਰਨਾ ਪੈਣਾ ਹੈ। ਸਰਕਾਰੀਕਰਨ ਤੋਂ ਬਿਨਾਂ ਸੂਬਾ ਤਰੱਕੀ ਨਹੀਂ ਕਰ ਸਕਦਾ। ਪ੍ਰਾਈਵੇਟ ਕਰਨ ਦੇ ਵਿੱਚ ਪ੍ਰਾਈਵੇਟ ਪਲੇਅਰਾਂ ਦੇ ਢਿੱਡ ਭਰਦੇ ਨੇ, ਉਹ ਅਮੀਰ ਹੁੰਦੇ ਨੇ। ਸੋ ਫਿਰ ਵੀ ਚਲੋ 3000 ਵਾਲਾ ਜਿਹੜਾ ਕੰਮ ਚੰਗਾ ਕੀਤਾ, ਗਰਾਊਂਡ ਬਣਾਉਣ ਦਾ ਐਲਾਨ ਕੀਤਾ, ਇਹ ਐਲਾਨ ਨਾ ਰਹਿ ਜਾਣ। ਅਗਰ 27 ਤੋਂ ਪਹਿਲਾਂ ਪਹਿਲਾਂ ਇਹ 3000 ਖੇਡ ਮੈਦਾਨ ਬਣ ਗਏ ਤੇ ਇਹ ਆਮ ਆਦਮੀ ਪਾਰਟੀ ਦੇ ਫਾਇਦੇ ਦਾ ਸੌਦਾ ਬਣੂਗਾ 27 ਤੋਂ ਪਹਿਲਾਂ। ਮੈਂ ਇਹਨੂੰ ਵੱਡਾ ਫੈਸਲਾ ਮੰਨਦਾ। ਟਰਾਂਸਫਾਰਮਰ 8000 ਬਦਲਨੇ ਛੋਟੀ ਗੱਲ ਨਹੀਂ ਹੈ। ਪਿਛਲੀਆਂ ਸਰਕਾਰਾਂ ਤੋਂ ਲਗਾਤਾਰ ਬਦਲੇ ਨਹੀਂ ਗਏ 8000 ਟਰਾਂਸਫਾਰਮਰ। ਸੋ 25,000 ਕਿਲੋਮੀਟਰ ਤਾਰਾਂ ਬਦਲਣੀਆਂ ਛੋਟੀ ਗੱਲ ਨਹੀਂ ਹੈ। ਹਾਂ, ਇਹਨੂੰ ਸੁੱਖੀ ਸਾਂਦੀ ਆਮ ਆਦਮੀ ਪਾਰਟੀ ਵਾਲੇ ਪੂਰੇ ਕਰ ਦੇਣ, ਕਿਤੇ ਗੱਲ ਉਹੀ ਅੱਧੀ ਅਧੂਰੀ ਨਾ ਰਹਿ ਜੇ ਜਿਵੇਂ ਦੂਸਰੇ ਵਾਅਦੇ ਇਹਨਾਂ ਦੇ ਰਹੇ ਨੇ ਕਈ। ਸੋ ਇਸ ਕਰਕੇ ਆਮ ਆਦਮੀ ਪਾਰਟੀ ਵਿਨ ਵਿਨ ਸਥਿਤੀ 'ਚ ਹੈ। ਬਹੁਤ ਕੰਮ ਚੰਗੇ ਵੀ ਕੀਤੇ ਨੇ ਤੇ ਬਹੁਤ ਕੰਮਾਂ ਦੇ ਵਿੱਚ ਫੇਲ ਵੀ ਹੋਈ ਹੈ। 27 ਨੇ ਇਹੀ ਤੈਅ ਕਰਨਾ ਹੈ, ਲੋਕਾਂ ਦਾ ਪਲੜਾ ਆਮ ਆਦਮੀ ਪਾਰਟੀ ਦਾ ਕੰਮਾਂ ਵਾਲੇ ਪਾਸੇ ਭਾਰੀ ਹੁੰਦਾ ਹੈ ਜਾਂ ਐਲਾਨਾਂ ਵਾਲੇ ਪਾਸੇ ਭਾਰੀ ਹੁੰਦਾ, ਮਤਲਬ ਕੰਮ ਪੂਰੇ ਨਹੀਂ ਹੁੰਦੇ ਉਧਰ ਭਾਰੀ ਹੁੰਦਾ, ਉਹਨੇ 27 ਡਿਸਾਈਡ ਕਰਨੀ ਹੈ।
ਜੀ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਸਾਰੇ ਹੀ ਅਹਿਮ ਸਵਾਲਾਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ। ਸੋ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਬਹੁਤ ਧੰਨਵਾਦ ਮਨਦੀਪ ਸਿੰਘ ਜੀ।